ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਬੇਨਤੀ ਕਰਨੀ ਆ ਗਈ ਕਿ ਜੋ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਨਾ ਕਿ Bahi amritpal Singh Khalsa ਜੀ ਖੰਡੂਰ ਸਾਹਿਬ ਤੋਂ ਅਜ਼ਾਦ ਚੋਣ ਲੜ ਰਹੇ ਨੇਗੇ ਤੇ ਅਜ਼ਾਦ ਚੋਣ ਲੜ ਰਹੇ ਨੇਗੇ। ਆਪਾਂ ਸਾਰਿਆਂ ਨੇ ਭਾਈ ਸਾਹਿਬ ਦਾ ਸਾਥ ਦੇਣਾ ਤੇ ਭਾਈ ਸਾਹਿਬ ਨਾਲ ਡਟ ਕੇ ਕਰਨਾ। ਕਿਵੇਂ ਆਪਾਂ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਜੇਲ੍ਹ ਦੇ ਵਿੱਚ ਸੀਗੇ ਤੇ ਉਹਨਾਂ ਨੇ ਰਿਕਾਰਡ ਪੈਦਾ ਕੀਤਾ ਸੀ, ਜੋ ਕਿ ਅੱਜ ਤੱਕ ਉਹ ਰਿਕਾਰਡ ਕਿਸੇ ਤੋਂ ਟੁੱਟ ਨਹੀਂ ਹੋਇਆ ਤੇ ਨਾ ਹੀ ਕੋਈ ਉਹ ਰਿਕਾਰਡ ਤੋੜ ਸਕਿਆ, ਜੋ ਕਿ ਸਿੱਖ ਕੌਮ ਨੇ ਉਸ ਵੇਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਵੱਡੀ ਲੀਡ ਦੇ ਨਾਲ ਜਿਤਾਇਆ ਸੀਗਾ। ਤੇ ਜੋ ਕਿ ਸਰਦਾਰ ਸਿਮਰਨਜੀਤ ਸਿੰਘ ਕੌਮ ਦਾ ਇੱਕ ਜਰਨੈਲ ਸੀ, ਜਰਨੈਲ ਦੇ ਨਾਂ ਨਾਲ ਜਾਣਿਆ ਜਾਂਦਾ ਸੀਗਾ ਤੇ ਅੱਜ ਵੀ ਜਰਨੈਲ ਹੀ ਹੈਗਾ, ਜੋ ਕਿ ਕੌਮ ਦੇ ਆਪਦੀ ਦੇ ਨਾਲ ਖੜਾ ਵਾਗਾ, ਬਿਲਕੁਲ ਨਾਲ ਖੜਦਾ ਰਹਿੰਦਾ ਵਾਗਾ। ਤੇ ਕੱਲਾ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਸਿੱਖ ਕੌਮ ਨਾਲ ਨਹੀਂ, ਮੁਸਲਮਾਨ ਕੌਮ ਨਾਲ ਵੀ ਤੇ ਸਾਰੀਆਂ ਕੌਮਾਂ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਖੜਦਾ ਵਾਗਾ ਤੇ ਡਟ ਕੇ ਖੜਦਾ ਵਾਗਾ। ਜਿਹੜੀ ਮਰਜ਼ੀ ਕੌਮ ਹੋਵੇ ਉਹਦੇ ਨਾਲ ਖੜਦਾ ਵਾਗਾ ਸਰਦਾਰ ਸਿਮਰਨਜੀਤ ਸਿੰਘ ਮਾਨ। ਜੋ ਕਿ ਆਪਾਂ ਸਾਰਿਆਂ ਨੂੰ ਪਤਾ ਵਾਗਾ ਕਿ Bahi amritpal Singh ji Khalsa ਚੋਣ ਲੜ ਰਹੇ ਨੇਗੇ ਖਡੂਰ ਸਾਹਿਬ ਤੋਂ, ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇਗੇ। ਸਾਰੇ ਸਿੱਖ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰ ਦਿਆਂਗੇ ਕਿ ਭਾਈ ਸਾਹਿਬ ਦਾ ਆਪਾਂ ਸਾਥ ਦੇਣਾ, ਡਟ ਕੇ ਦੇਣਾ ਵਾਗਾ ਬਿਲਕੁਲ। ਕਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਲੋਕਾਂ ਨੇ, ਕੌਮ ਨੇ ਉਸ ਟਾਈਮ ਜਿਤਾਇਆ ਸੀਗਾ ਵੱਡੀ ਲੀਡ ਦੇ ਨਾਲ, ਉਵੇਂ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ ਡਿਬਰੂਗੜ੍ਹ ਦੀ ਜੇਲ੍ਹ ਚੋਂ NSA ਤੋੜ ਕੇ ਬਾਹਰ ਲੈ ਕੇ ਆਉਣਾ ਵਾਗਾ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਖਡੂਰ ਸਾਹਿਬ ਵਾਲਿਓ, ਤੁਹਾਡੀ ਜਿੱਤ ਸਭ ਤੋਂ ਵੱਡੀ ਜਿੱਤ ਹੋਊਗੀ। ਤੇ ਪਿਛਲੀ ਵਾਰ ਤੁਸੀਂ ਵੀ ਧੋਖਾ ਕੀਤਾ ਵਾਗਾ, ਜੋ ਕਲੰਕ ਤੁਹਾਡੇ ਪਿਛਲੀ ਵਾਰ ਲੱਗਿਆ ਵਾਗਾ, ਤੁਸੀਂ ਹਰਾਇਆ ਸੀਗਾ ਬੀਬੀ ਖਾਲੜਾ ਜੀ ਨੂੰ, ਜੋ ਤੁਹਾਡੇ ਕਲੰਕ ਲੱਗਿਆ ਹੋਇਆ ਖਡੂਰ ਸਾਹਿਬ ਵਾਲਿਓ, ਐਤਕੀਂ ਕਲੰਕ ਤੁਸੀਂ ਉਹ ਧੋ ਸਕਦੇ ਹੋਗੇ। ਇੱਕ ਧਾਕੜ ਕੌਮ ਦਾ ਹੀਰਾ, ਜਰਨੈਲ ਕੌਮ ਦਾ, ਕੌਮ ਦਾ ਬਹੁਤ ਵਧੀਆ ਵਧੀਆ ਯੋਧਾ Bahi amritpal Singh ji Khalsa, ਉਹਨਾਂ ਦਾ ਸਾਥ ਦਿਓ। ਵੱਧ ਤੋਂ ਵੱਧ ਵੋਟ ਪਾ ਕੇ, ਲੀਡ ਤੋੜ ਕੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਚੋਂ ਬਾਹਰ ਲਿਆਉਣਾ ਤੇ NS ਉਹਨਾਂ ਤੋਂ ਤੜਾਉਣੀ ਆਗੀ। ਜਾ ਕੇ ਆ ਕੇ ਭਾਈ ਸਾਹਿਬ ਵੱਧ ਤੋਂ ਵੱਧ ਪ੍ਰਚਾਰ ਕਰਨ, ਜੋ ਕਿ ਨੌਜਵਾਨ ਭੜਕੇ ਹੋਏ ਸੀਗੇ, ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਸੀਗੇ, ਦੁਬਾਰੇ ਸਿੱਖੀ ਨਾਲ ਫੇਰ ਜੁੜਨ ਤੇ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਬਾਹਰ ਨਿਕਲਣ। ਖਡੂਰ ਸਾਹਿਬ ਵਾਲਿਓ, ਹੱਥ ਜੋੜ ਕੇ ਤੇ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਭਾਈ ਸਾਹਿਬ ਦਾ ਵੱਧ ਤੋਂ ਵੱਧ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।